ਸਾਡੇ ਤਾਇਆ ਜੀ ਸਰਦਾਰ ਜਸਵਿੰਦਰ ਸਿੰਘ ਜੀ ਨੰਬਰਦਾਰ ਚਾਹਲ ਸਾਹਿਬ, ਹਾਂਜੀ, ਸਰਦਾਰ ਪਰਮਪਾਲ ਸਿੰਘ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਆ ਜਿਹੜੀ ਤੁਸੀਂ ਖੇਚਲ ਕਰਨ ਲੱਗੇ ਹੋ, ਮੇਰੀ ਗੱਲ ਸੁਣੋ, ਇਹਦੇ ਹੱਕਦਾਰ ਅਸੀਂ ਨਹੀਂ, ਇਹਦੇ ਹੱਕ।
ਰਾਜਵੀਰ ਜਵੰਦੇ ਨੂੰ ਇੱਕ ਪ੍ਰੋਗਰਾਮ ਦੇ ਵਿੱਚ ਵਿਆਹ ਵਾਲਿਆਂ ਨੇ ਕੀਤੀ ਅਜਿਹੀ ਚੀਜ਼ ਗਿਫਟ, ਜਿਸ ਨੂੰ ਦੇਖ ਰਿਸ਼ਤੇਦਾਰ ਤੇ ਲੋਕ ਹੋ ਗਏ ਸੀ ਹੈਰਾਨ। ਜੀ ਹਾਂ ਦੋਸਤੋ, ਰਾਜਵੀਰ ਜਵੰਦੇ ਨੂੰ ਇੱਕ ਪ੍ਰੋਗਰਾਮ ਦੇ ਵਿੱਚ ਵਿਆਹ ਵਾਲਿਆਂ ਵੱਲੋਂ ਦਿੱਤਾ ਗਿਆ ਸੀ ਇੱਕ ਅਜਿਹਾ ਤੋਹਫਾ, ਜਿਸ ਨੂੰ ਦੇਖ ਕੇ ਪਰਿਵਾਰ ਵਾਲੇ ਅਤੇ ਰਿਸ਼ਤੇਦਾਰ ਹੈਰਾਨ ਹੋ ਗਏ ਸਨ। ਕੀ ਸੀ ਉਹ ਚੀਜ਼, ਕਿਹੜਾ ਦਿੱਤਾ ਸੀ ਤੋਹਫਾ ਰਾਜਵੀਰ ਜਵੰਦੇ ਨੂੰ, ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਰਾਜਵੀਰ ਜਵੰਦਾ ਇੱਕ ਬਹੁਤ ਹੀ ਸੂਝ-ਬੂਝ ਤੇ ਨਿੱਘੇ ਸੁਭਾਅ ਦਾ ਨੌਜਵਾਨ ਸੀ। ਉਸ ਦੀ ਆਵਾਜ਼, ਉਸ ਦਾ ਪਹਿਰਾਵਾ ਅੱਜ ਵੀ ਅੱਖਾਂ ਮੂਹਰੇ ਘੁੰਮਦਾ ਰਹਿੰਦਾ ਹੈ। ਜੇਕਰ ਉਸ ਦੀ ਵੀਡੀਓ ਕੋਈ ਵੀ ਸਾਹਮਣੇ ਆ ਜਾਵੇ, ਇੱਦਾਂ ਲੱਗਦਾ ਹੈ ਕਿ ਸ਼ਾਇਦ ਰਾਜਵੀਰ ਹਲੇ ਵੀ ਸਾਡੇ ਵਿੱਚ ਜਿਉਂਦਾ ਹੈ। ਇਹ ਗੱਲ ਮੰਨਣ ਨੂੰ ਦਿਲ ਤਿਆਰ ਹੀ ਨਹੀਂ ਹੁੰਦਾ ਕਿ ਰਾਜਵੀਰ ਜਵੰਦਾ ਸਾਡੇ ਵਿਚਕਾਰ ਨਹੀਂ ਰਹੇ। ਉਹਨਾਂ ਦੇ ਚਿਹਰੇ ਤੇ ਇੰਨਾ ਨੂਰ, ਚੜ੍ਹਦੀ ਕਲਾ ਵਾਲਾ ਨੌਜਵਾਨ ਕਿਵੇਂ ਕੁਝ ਕੁ ਘੰਟਿਆਂ ਦੇ ਵਿੱਚ ਇਸ ਦੁਨੀਆ ਨੂੰ ਛੱਡ ਗਿਆ, ਇਹ ਵਿਸ਼ਵਾਸ ਜਿਹਾ ਨਹੀਂ ਹੁੰਦਾ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਰਾਜਵੀਰ ਜਵੰਦਾ ਬਾਈਕਾਂ ਦਾ ਬਹੁਤ ਸ਼ੌਕੀਨ ਸੀ ਅਤੇ ਘੁੰਮਣ ਫਿਰਨ ਦਾ। ਜਿਹੜੇ ਉਹਨਾਂ ਦੇ ਬਾਈ ਪ੍ਰੋਗਰਾਮ ਬੁੱਕ ਸੀ ਐਡਵਾਂਸ ਦੇ ਵਿੱਚ, ਤੁਸੀਂ ਇਸ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਐਡਵਾਂਸ ਦੇ ਵਿੱਚ ਰਾਜਵੀਰ ਜਵੰਦੇ ਦੇ ਬਵੰਜਾ ਸ਼ੋਅ ਬੁੱਕ ਸੀ। ਹਾਲੇ ਸੀਜ਼ਨ ਚੱਲਣਾ ਬਾਕੀ ਸੀ, ਪਰ ਐਡਵਾਂਸ ਦੇ ਵਿੱਚ ਹੀ ਲੋਕਾਂ ਨੇ ਰਾਜਵੀਰ ਜਵੰਦੇ ਨੂੰ ਬੁੱਕ ਕਰ ਲਿਆ ਸੀ, ਕਿਉਂਕਿ ਰਾਜਵੀਰ ਜਵੰਦਾ ਇੱਕ ਅਜਿਹਾ ਕਲਾਕਾਰ ਸੀ ਜਿਸ ਦੇ ਕੋਲ ਐਡਵਾਂਸ ਹੀ ਸ਼ੋਅ ਬੁੱਕ ਹੋ ਜਾਇਆ ਕਰਦੇ ਸੀ। ਉਸ ਦੀ ਗਾਇਕੀ, ਉਸ ਦੀ ਆਵਾਜ਼ ਲੋਕਾਂ ਨੂੰ ਕੀਲ ਲੈਂਦੀ ਸੀ। ਉਸ ਦੇ ਗਾਣੇ ਹਮੇਸ਼ਾ ਹੀ ਪਰਿਵਾਰ ਦੇ ਵਿੱਚ ਬੈਠ ਕੇ ਸੁਣਨ ਵਾਲੇ ਹੁੰਦੇ ਸੀ। ਕੋਈ ਵੀ ਅਜਿਹਾ ਗੀਤ ਨਹੀਂ ਜਵੰਦੇ ਦਾ ਜਿਹੜਾ ਅਸੀਂ ਪਰਿਵਾਰ ਦੇ ਵਿੱਚ ਬੈਠ ਕੇ ਨਾ ਸੁਣ ਸਕੀਏ। ਉਹ ਜ਼ਿੰਦਗੀ ਦੇ ਆਧਾਰ ਤੇ ਗੀਤ ਗਾਉਂਦਾ ਸੀ। ਕਿਸੇ ਵੀ ਕੁੜੀ ਚਿੜੀ, ਧੀ ਧਿਆਣੀ ਨੂੰ ਕਦੇ ਵੀ ਗਾਣਿਆਂ ਦੇ ਵਿੱਚ ਗਲਤ ਨਹੀਂ ਬੋਲਿਆ। ਜਿਵੇਂ ਕਿ ਅਕਸਰ ਗਾਇਕ ਆਪਣੇ ਗਾਣਿਆਂ ਦੇ ਵਿੱਚ ਪੁਰਜਾ, ਪਟੋਲਾ, ਹੋਰ ਕਈ ਨਾਮ ਲੈ ਕੇ, ਕੁੜੀਆਂ ਦਾ ਨਾਮ ਲੈ ਕੇ ਗਾਣੇ ਦੇ ਵਿੱਚ ਦਰਸਾਏ ਜਾਂਦੇ ਨੇ ਤਾਂ ਕਿ ਗਾਣੇ ਵੱਧ ਤੋਂ ਵੱਧ ਵਾਇਰਲ ਹੋਣ, ਲੋਕੀ ਦੇਖਣ। ਪਰ ਰਾਜਵੀਰ ਜਵੰਦਾ ਇੱਕ ਅਜਿਹਾ ਕਲਾਕਾਰ ਸੀ ਜਿਸ ਨੇ ਕਦੇ ਵੀ ਕਿਸੇ ਕੁੜੀ ਨੂੰ ਆਪਣੇ ਗੀਤਾਂ ਦੇ ਵਿੱਚ ਪੁਰਜਾ ਪਟੋਲਾ ਕਿਹਾ ਹੋਵੇ। ਉਸਦੇ ਹਰ ਇੱਕ ਗਾਣੇ ਦੇ ਵਿੱਚ ਧੀਆਂ ਦਾ ਜ਼ਿਕਰ ਜ਼ਰੂਰ ਹੁੰਦਾ ਸੀ। ਆਪਾਂ ਗੱਲ ਕਰ ਰਹੇ ਸੀ ਕਿ ਰਾਜਵੀਰ ਜਵੰਦੇ ਨੂੰ ਇੱਕ ਪ੍ਰੋਗਰਾਮ ਦੇ ਵਿੱਚ ਵਿਆਹ ਵਾਲਿਆਂ ਨੇ ਇੱਕ ਤੋਹਫਾ ਦਿੱਤਾ ਸੀ। ਤੋਹਫਾ ਕੀ ਸੀ, ਅਸੀਂ ਹੁਣ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਸੋ ਰਾਜਵੀਰ ਜਵੰਦਾ ਪਿੰਡ ਦੇ ਵਿੱਚ ਨੰਬੜਦਾਰਾਂ ਦੇ ਪ੍ਰੋਗਰਾਮ ਲਾਣ ਗਿਆ ਸੀ। ਉੱਥੇ ਲੰਬੜਦਾਰਾਂ ਨੂੰ ਰਾਜਵੀਰ ਜਵੰਦੇ ਦਾ ਪ੍ਰੋਗਰਾਮ ਬਹੁਤ ਵਧੀਆ ਲੱਗਿਆ ਅਤੇ ਉਹਨਾਂ ਨੇ ਮਾਣ ਸਨਮਾਨ ਕਰਦੇ ਹੋਏ ਰਾਜਵੀਰ ਜਵੰਦੇ ਨੂੰ ਸੋਨੇ ਦੀ ਅੰਗੂਠੀ ਪਾਈ ਸੀ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ ਕਿ ਰਾਜਵੀਰ ਜਵੰਦੇ ਨੂੰ ਸੋਨੇ ਦੀ ਮੁੰਦਰੀ ਪਾਈ ਸੀ ਜਦੋਂ ਰਾਜਵੀਰ ਜਵੰਦਾ ਪਿੰਡ ਦੇ ਵਿੱਚ ਨੰਬੜਦਾਰਾਂ ਦੇ ਘਰ ਪ੍ਰੋਗਰਾਮ ਲਾਣ ਗਿਆ ਸੀ। ਉੱਥੇ ਹੀ ਰਾਜਵੀਰ ਜਵੰਦੇ ਦਾ ਕਹਿਣਾ ਸੀ ਕਿ ਇਹ ਮੁੰਦਰੀ ਤਾਂ ਵਿਚੋਲਿਆਂ ਦੀ ਹੋਣੀ ਚਾਹੀਦੀ ਹੈ, ਜਿਨ੍ਹਾਂ ਨੇ ਦੋ ਪਰਿਵਾਰ ਮਿਲਾਏ ਨੇ, ਇਹ ਸਾਡਾ ਹੱਕ ਨਹੀਂ ਬਣਦਾ। ਇਹ ਗੱਲ ਰਾਜਵੀਰ ਜਵੰਦੇ ਨੇ ਸਟੇਜ ਦੇ ਉੱਤੇ ਮਾਈਕ ਤੇ ਕਹੀ ਸੀ। ਤੁਸੀਂ ਦੇਖ ਸਕਦੇ ਹੋ ਕਿ ਉਸ ਦੀ ਨੀਅਤ ਸਾਫ਼ ਝਲਕ ਰਹੀ ਸੀ ਕਿ ਕਿੰਨੀ ਸਾਫ਼ ਨੀਅਤ ਦਾ ਉਹ ਦਿਲਦਾਰ ਬੰਦਾ ਹੈ, ਕਿਵੇਂ ਇੱਕ ਸੋਨੇ ਦੀ ਚੀਜ਼ ਨੂੰ ਮਨਾ ਕਰ ਰਿਹਾ ਸੀ। ਜੇਕਰ ਕੋਈ ਹੋਰ ਹੁੰਦਾ ਰਾਜਵੀਰ ਜਵੰਦੇ ਦੀ ਥਾਂ, ਸ਼ਾਇਦ ਉਹ ਮਨਾ ਨਾ ਕਰਦਾ। ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ ਕਿ ਕਿਵੇਂ ਲੰਬੜਦਾਰ ਧੱਕੇ ਦੇ ਨਾਲ ਰਾਜਵੀਰ ਜਵੰਦੇ ਨੂੰ ਗੁੱਠੀ ਬਾਰੇ ਕਹਿ ਰਿਹਾ ਹੈ ਅਤੇ ਰਾਜਵੀਰ ਜਵੰਦਾ ਆਪਣੇ ਹੱਥ ਨੂੰ ਪਿੱਛੇ ਕਰ ਰਿਹਾ ਹੈ ਅਤੇ ਆਪ ਖੁਦ ਪਿੱਛੇ ਹਟ ਰਿਹਾ ਹੈ, ਪਰ ਲੰਬੜਦਾਰ ਨੇ ਧੱਕੇ ਦੇ ਨਾਲ ਰਾਜਵੀਰ ਜਵੰਦੇ ਨੂੰ ਉਹ ਗੁੱਠੀ ਪਾ ਦਿੱਤੀ। ਸੋ ਦੋਸਤੋ, ਦੁੱਖ ਵਾਲੀ ਗੱਲ ਇਹ ਹੈ ਕਿ ਜਿਸ ਨੰਬੜਦਾਰ ਨੇ ਰਾਜਵੀਰ ਜਵੰਦੇ ਨੂੰ ਸੋਨੇ ਦੀ ਅੰਗੂਠੀ ਪਾਈ ਸੀ, ਵੱਡਾ ਵੀਰ ਜਸਵਿੰਦਰ ਸਿੰਘ ਨੰਬੜਦਾਰ ਮੱਤੀ ਨੇ, ਅਫਸੋਸ ਅੱਜ ਸਾਡੇ ਵਿੱਚ ਨੰਬੜਦਾਰ ਤੇ ਰਾਜਵੀਰ ਜਵੰਦਾ ਨਹੀਂ ਰਹੇ। ਜੀ ਹਾਂ ਦੋਸਤੋ, ਨੰਬੜਦਾਰ ਵੀ ਇਸ ਦੁਨੀਆ ਨੂੰ ਅਲਵਿਦਾ ਆਖ ਕੇ ਜਾ ਚੁੱਕਿਆ ਸੀ ਰਾਜਵੀਰ ਜਵੰਦੇ ਤੋਂ ਪਹਿਲਾਂ। ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਰਾਜਵੀਰ ਜਵੰਦਾ ਇੱਕ ਅਜਿਹਾ ਦਿਲਦਾਰ ਸੀ ਜਿਸ ਨੇ ਇੱਕ ਸਿੰਗਰ ਬਣ ਕੇ ਵੀ ਆਪਣੇ ਪਿੰਡ ਦੇ ਲੋਕਾਂ ਦਾ ਸਾਥ ਨਹੀਂ ਛੱਡਿਆ। ਉਵੇਂ ਹੀ ਘੁਲਣਾ ਮਿਲਣਾ, ਨਾ ਕੋਈ ਸਿਕਿਉਰਿਟੀ, ਪਿੰਡ ਦੇ ਵਿੱਚ ਆਮ ਹੀ ਘੁੰਮਦਾ ਫਿਰਦਾ ਸੀ। ਪਿੰਡ ਵਾਲੇ ਲੋਕਾਂ ਦੇ ਅਨੁਸਾਰ ਰਾਜਵੀਰ ਜਵੰਦੇ ਨੇ ਕਦੇ ਵੀ ਗਾਇਕ ਬਣਨ ਤੋਂ ਬਾਅਦ ਆਕੜ ਨਹੀਂ ਕੀਤੀ। ਜਦੋਂ ਉਹ ਆਪਣੇ ਪਿੰਡ ਰਹਿੰਦਾ ਸੀ, ਸਾਰਿਆਂ ਨੂੰ ਬੜੇ ਆਦਰ ਸਤਿਕਾਰ ਦੇ ਨਾਲ ਬੁਲਾਉਂਦਾ ਸੀ ਤੇ ਮਖੌਲਾਂ ਵੀ ਕਰਦਾ ਸੀ। ਪਿੰਡ ਵਾਲਿਆਂ ਦੇ ਮੁਤਾਬਿਕ ਰਾਜਵੀਰ ਜਵੰਦੇ ਦਾ ਜਿਹੜਾ ਸੁਭਾਅ ਸੀ ਉਹ ਹਸਮੁਖ ਸੀ। ਉਸਨੇ ਕਦੇ ਵੀ ਕਿਸੇ ਨੂੰ ਦੇਖ ਕੇ ਮੱਥੇ ਤੇ ਤਿਉੜੀ ਨਹੀਂ ਪਾਈ ਸੀ। ਜਿੰਨਾ ਵੀ ਉਸ ਤੋਂ ਸਰਦਾ ਉਹ ਹਰ ਇੱਕ ਦੀ ਮਦਦ ਕਰਦਾ ਸੀ। ਸੋ ਦੋਸਤੋ, ਇੱਕ ਕਲਾਕਾਰ ਦੇ ਲਈ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਪਿੰਡ ਦਾ ਲੰਬੜਦਾਰ ਉਸ ਨੌਜਵਾਨ ਨੂੰ, ਉਸ ਸਿੰਗਰ ਨੂੰ ਸੋਨੇ ਦੀ ਗੁੱਠੀ ਪਾ ਰਿਹਾ ਹੈ। ਇਹ ਬਹੁਤ ਹੀ ਇੱਜ਼ਤ ਤੇ ਮਾਣ ਵਾਲੀ ਗੱਲ ਹੁੰਦੀ ਹੈ, ਕਿਉਂਕਿ ਹਰ ਇੱਕ ਬੰਦੇ ਨੂੰ ਸੋਨੇ ਦੀ ਅੰਗੂਠੀ ਨਹੀਂ ਪਾਈ ਜਾ ਸਕਦੀ। ਸੋ ਬਾਕੀ ਤੁਹਾਡਾ ਰਾਜਵੀਰ ਜਵੰਦੇ ਬਾਰੇ ਕੀ ਕਹਿਣਾ ਹੈ ਕਿ ਤੁਹਾਨੂੰ ਉਸ ਦਾ ਸੁਭਾਅ ਕਿਹੋ ਜਿਹਾ ਲੱਗਦਾ ਸੀ? ਤੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਰਾਜਵੀਰ ਜਵੰਦਾ ਸਰੀਰਕ ਤੌਰ ਤੇ ਭਾਵੇਂ ਸਾਡੇ ਤੋਂ ਦੂਰ ਹੋ ਗਿਆ, ਪਰ ਹਮੇਸ਼ਾ ਰਾਜਵੀਰ ਜਵੰਦਾ ਤੇ ਉਸ ਦੇ ਗੀਤ ਸਾਡੇ ਦਿਲਾਂ ਦੇ ਵਿੱਚ ਧੜਕਣਗੇ।
ਜਿੰਨੀ ਵਾਹ ਲੱਗੀ ਲਾਵਾਂਗੇ, ਵੱਧ ਤੋਂ ਵੱਧ ਰਾਜਵੀਰ ਜਵੰਦੇ ਨੂੰ ਦੁਨੀਆ ਤੇ ਜਿਉਂਦਾ ਰੱਖਣ ਦੀ ਕੋਸ਼ਿਸ਼ ਕਰਾਂਗੇ। ਸੋ ਪਰਿਵਾਰ ਦੇ ਅੱਗੇ ਤੇ ਯਾਰਾਂ ਦੋਸਤਾਂ ਦੇ ਅੱਗੇ ਇਹੀ ਬੇਨਤੀ ਹੈ ਕਿ ਜੇਕਰ ਰਾਜਵੀਰ ਜਵੰਦੇ ਦੇ ਅਨਰਿਕਾਰਡਡ ਗਾਣੇ ਪਏ ਨੇ, ਗੀਤ ਪਏ ਨੇ, ਤਾਂ ਹੌਲੀ ਹੌਲੀ ਕਰਕੇ ਉਹਨਾਂ ਨੂੰ ਛੱਡਦੇ ਰਹੋ, ਤਾਂ ਜੋ ਰਾਜਵੀਰ ਜਵੰਦੇ ਨੂੰ ਲੋਕੀ ਯਾਦ ਰੱਖਣ ਅਤੇ ਆਉਣ ਵਾਲੀ ਪੀੜ੍ਹੀਆਂ ਨੂੰ ਪਤਾ ਲੱਗ ਸਕੇ ਕਿ ਰਾਜਵੀਰ ਜਵੰਦਾ ਕੌਣ ਸੀ ਅਤੇ ਉਸ ਦਾ ਕਿਰਦਾਰ ਕੀ ਸੀ। ਸੋ ਦੋਸਤੋ, ਰੱਬ ਅੱਗੇ, ਵਾਹਿਗੁਰੂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਪ੍ਰਮਾਤਮਾ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਅਤੇ ਉਹਨਾਂ ਦੇ ਪਰਿਵਾਰ ਉੱਤੇ ਮਿਹਰ ਭਰਿਆ ਹੱਥ ਰੱਖੇ ਤੇ ਉਹਨਾਂ ਦੇ ਬੱਚਿਆਂ ਨੂੰ ਬੁੱਧੀ ਬਖਸ਼ੇ, ਚੰਗਾ ਤੇ ਇੱਕ ਕਾਬਿਲ ਇਨਸਾਨ ਬਣਾਵੇ। ਸੋ ਬਾਕੀ ਤੁਹਾਡਾ ਉਸ ਨੰਬਰਦਾਰ ਬਾਰੇ ਕੀ ਕਹਿਣਾ ਹੈ ਜਿਸ ਨੇ ਰਾਜਵੀਰ ਜਵੰਦੇ ਨੂੰ ਸੋਨੇ ਦੀ ਅੰਗੂਠੀ ਪਾ ਕੇ ਸਨਮਾਨਿਤ ਕੀਤਾ ਅਤੇ ਬਹੁਤ ਪਿਆਰ ਦਿੱਤਾ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਵੰਦੇ ਦੇ ਹਰ ਇੱਕ ਫੈਨਸ ਤੱਕ ਇਹ ਵੀਡੀਓ ਪਹੁੰਚ ਸਕੇ, ਹੋਰ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਰਾਜਵੀਰ ਜਵੰਦਾ ਕੀ ਚੀਜ਼ ਸੀ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਸਾਡੇ ਤਾਇਆ ਜੀ ਸਰਦਾਰ ਜਸਵਿੰਦਰ ਸਿੰਘ ਜੀ ਨੰਬਰਦਾਰ ਚਾਹਲ ਸਾਹਿਬ, ਹਾਂਜੀ, ਸਰਦਾਰ ਪਰਮਪਾਲ ਸਿੰਘ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਆ ਜਿਹੜੀ ਤੁਸੀਂ ਖੇਚਲ ਕਰਨ ਲੱਗੇ ਹੋ, ਮੇਰੀ ਗੱਲ ਸੁਣੋ, ਇਹਦੇ ਹੱਕਦਾਰ ਅਸੀਂ ਨਹੀਂ, ਇਹਦੇ ਹੱਕਦਾਰ ਤਾਂ ਵਿਚੋਲੇ ਹੁੰਦੇ ਨੇ ਜਿਹੜੇ ਪਰਿਵਾਰਾਂ ਨੂੰ ਮਿਲਾਉਂਦੇ। ਉਹ ਨਾ ਜੀ ਨਾ, ਮੈਂ ਉਹ ਫਰਜ਼ੀ ਤੌਰ ਤੇ ਕਹਿ ਦਵਾਂ ਬੜਾ, ਨਾ ਜੀ ਨਾ। Thank you, ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ, thank you. ਵਾਹ ਜੀ, ਸਤਿ ਸ੍ਰੀ ਅਕਾਲ। ਲਓ ਜੀ, ਆਹ ਇੰਨਾ ਸਾਰਾ ਮਾਣ ਮੇਰਾ ਕੀਤਾ, ਬਹੁਤ ਬਹੁਤ ਸ਼ੁਕਰੀਆ, thank you, thank you ਜੀ, thank you. ਜਿਉਂਦੇ ਵਸਦੇ ਰਹੋ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਆ ਭਾਰ ਆ ਮੇਰੇ ਸਿਰ ਤੇ ਹੁਣ ਬਹੁਤ ਵੱਡਾ।